ਹੈਲੋ ਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। Punjabi dish ਚੈਨਲ ਵਿੱਚ ਤੁਹਾਡਾ ਸਵਾਗਤ ਹੈ ਜੀ। ਮਸਾਲਾ ਡੋਸਾ ਬਣਾਉਣ ਲੱਗੇ ਜੀ ਆਪਾਂ ਬਿਲਕੁਲ ਸੌਖੇ ਤਰੀਕੇ ਦੇ ਨਾਲ। ਵੀਡੀਓ ਨੂੰ ਸਕਿਪ ਨਾ ਕਰਿਓ, ਐਂਡ ਤੱਕ ਦੇਖਿਓ। ਬਿਲਕੁਲ ਆਸਾਨ ਤਰੀਕੇ ਦੇ ਨਾਲ ਘਰ ਦੇ ਵਿੱਚ ਆਪਣੇ ਇੰਨਾ ਕੁ ਸਮਾਨ ਹੁੰਦਾ ਆ ਤੇ ਆਪਾਂ ਮਸਾਲਾ ਡੋਸਾ ਤਿਆਰ ਕਰਦੇ। ਲਿਆ ਜੀ ਮੈਂ ਚੌਲਾਂ ਦਾ ਆਟਾ। ਅਗਰ ਚੌਲਾਂ ਦਾ ਆਟਾ ਨਹੀਂ ਹੈਗਾ ਤਾਂ ਚੌਲਾਂ ਨੂੰ ਭੇਂ ਕੇ ਪੀਹ ਲਓ ਉਹਨਾਂ ਨੂੰ। ਇੱਕ ਕੌਲੀ ਚੌਲਾਂ ਦਾ ਆਟਾ ਲਿਆ, ਦੋ ਚਮਚੇ ਸੂਜੀ ਲਈ ਆ ਮੈਂ, ਦੋ ਚਮਚੇ ਬੇਸਣ ਦੇ ਪਾਏ ਆ। ਤੇ ਐਦਾਂ ਤੁਸੀਂ ਬਣਾਉਂਗੇ ਨਾ ਡੋਸਾ, ਬਹੁਤ ਹੀ ਸਵਾਦ ਬਣੂਗਾ, ਬਹੁਤ ਹੀ ਕ੍ਰਿਸਪੀ ਬਣੂਗਾ। ਦੋ ਕੁ ਚਮਚੇ ਮੈਂ ਲਏ ਆ ਦਹੀਂ ਦੇ, ਦਹੀਂ ਤਾਜ਼ਾ ਆ, ਖੱਟਾ ਨਹੀਂ ਹੈਗਾ ਬਿਲਕੁਲ ਵੀ। ਤੇ ਥੋੜਾ ਜਿਹਾ ਫੈਂਟ ਕੇ ਇਹਨੂੰ ਆਪਾਂ ਪਾ ਲਿਆ ਇਹਦੇ ਵਿੱਚ। ਇਹ ਪਾਈ ਜੀ ਖੰਡ ਮੈਂ, ਇਹ ਪਾਇਆ ਲੂਣ ਆਪਣੇ ਟੇਸਟ ਅਨੁਸਾਰ, ਜਿੰਨਾ ਕੁ ਆਪਣਾ ਮਟੀਰੀਅਲ ਉਹਦੇ ਹਿਸਾਬ ਦੇ ਨਾਲ ਆਪਾਂ ਪਾ ਲਿਆ। ਤੇ ਥੋੜਾ ਜਿਹਾ ਜਿੰਨਾ ਕੁ ਦਹੀਂ ਸੀ ਉਨਾ ਕੁ ਮੈਂ ਪਾ ਦਿੱਤਾ ਪਾਣੀ। ਇਹਨੂੰ ਕਰਕੇ ਹੁਣ ਮਿਕਸ ਆਪਾਂ ਇਹਨੂੰ ਢੱਕਣਾ ਆ, ਕਿਉਂਕਿ ਸੂਜੀ, ਬੇਸਣ, ਚੌਲਾਂ ਦਾ ਆਟਾ ਸਾਰੀਆਂ ਚੀਜ਼ਾਂ ਨੇ ਫੁੱਲਣਾ ਆ, ਤੇ ਇਸ ਕਰਕੇ ਇਹਨੂੰ ਆਪਾਂ ਜਿਹੜਾ ਢੱਕ ਦੇਣਾ ਆ। ਥੋੜਾ ਜਿਹਾ ਪਾਣੀ ਮੈਂ ਜਿੰਨਾ ਕੁ ਪਹਿਲਾਂ ਪਾਇਆ ਉਨਾ ਕੁ ਮੈਂ ਹੋਰ ਪਾ ਦਿੱਤਾ ਆ। ਤੇ ਇਹਨੂੰ ਹੁਣ ਇਦਾਂ ਮਿਕਸ ਕਰਕੇ ਆਪਾਂ ਤੇ ਇਹਨੂੰ ਢੱਕ ਦਿੰਨੇ ਆ, ਫੁੱਲ ਜਾਣ ਸਾਰੀਆਂ ਚੀਜ਼ਾਂ। ਤੇਲ ਆਪਾਂ ਗਰਮ ਰੱਖ ਦਿੱਤਾ, ਦੋ ਕੁ ਚਮਚੇ ਇਹਦੇ ਵਿੱਚ ਪਾ ਦਿੱਤਾ ਜੀ ਮੈਂ ਜੀਰਾ, ਤੇ ਥੋੜੀ ਜਿਹੀ ਪਾਣੇ ਇਹਦੇ ਵਿੱਚ ਆਪਾਂ ਹਿੰਗ, ਤੇ ਫਿਰ ਇਹ ਚ ਪਾਉਣੇ ਆਪਾਂ ਪਿਆਜ਼। ਤੇ ਇਹਦਾ ਜਿਹੜਾ ਆਪਾਂ ਮਸਾਲਾ ਡੋਸਾ ਬਣਾਉਣਾ ਨਾ, ਇਹਦਾ ਮਸਾਲਾ ਤਿਆਰ ਕਰਨ ਲੱਗੇ ਆਪਾਂ। ਪਿਆਜ਼ ਪਾਤਾ ਬਰੀਕ ਬਰੀਕ ਕੱਟ ਕੇ ਇੱਕ, ਤੇ ਇਹਨੂੰ ਸੇਕ ਲਵਾ ਲੈਂਦੇ ਆ। ਫਿਰ ਆਪਾਂ ਇਹਦੇ ਵਿੱਚ ਪਾ ਦਿੰਨੇ ਆ ਹਰੀ ਮਿਰਚ। ਘਰੇ ਹੀ ਆਪਾਂ ਬਿਲਕੁਲ ਸੌਖੇ ਤਰੀਕੇ ਨਾਲ ਬਹੁਤ ਹੀ ਵਧੀਆ, ਬਹੁਤ ਹੀ ਟੇਸਟੀ ਮਸਾਲਾ ਡੋਸਾ ਆਪਾਂ ਬਣਾ ਕੇ ਤਿਆਰ ਕਰ ਸਕਦੇ ਹਾਂ ਜੀ। ਬਾਜ਼ਾਰੋਂ ਖਾਣ ਦੀ ਲੋੜ ਨਹੀਂ ਹੈਗੀ, ਬਿਲਕੁਲ ਸੌਖਾ ਤਰੀਕਾ ਆ। ਤੇ ਹੁਣ ਇਹਨੂੰ ਆਪਾਂ ਜਿਹੜਾ ਆ ਪਿਆਜ਼ ਨੂੰ ਥੋੜਾ ਜਿਹਾ ਭੁੰਨ ਲਿਆ ਆ ਤੇ ਆਪਾਂ ਪਾਤੀ ਆ ਹਰੀ ਮਿਰਚ ਆਪਣੇ ਟੇਸਟ ਅਨੁਸਾਰ, ਜਿੰਨਾ ਕੁ ਤਿੱਖਾ ਖਾਣਾ ਚਾਹੁੰਦੇ ਆ ਉਨੀ ਕੁ ਤੁਸੀਂ ਮਿਰਚ ਜਿਹੜੀ ਪਾ ਲਓ। ਲੂਣ ਮਿਰਚ ਆਪਣੇ ਹਿਸਾਬ ਦੇ ਨਾਲ ਪਾ ਲਓ, ਕੋਈ ਬਹੁਤੇ ਮਸਾਲਿਆਂ ਦੀ ਲੋੜ ਨਹੀਂ ਪੈਂਦੀ ਇਹਦੇ ਵਿੱਚ। ਤੇ ਸਮਾਨ ਆਪਣੀ ਰਸੋਈ 'ਚ ਹੀ ਹੁੰਦਾ, ਬਸ ਬਣਾਉਣ ਦਾ ਤਰੀਕਾ ਆਉਣਾ ਚਾਹੀਦਾ ਹੈ। ਬਿਲਕੁਲ ਸੌਖੇ ਤਰੀਕੇ ਨਾਲ ਆਪਾਂ ਡੋਸਾ ਤਿਆਰ ਕਰਨ ਲੱਗੇ ਹਾਂ। ਤੇ ਹੁਣ ਇਹ ਲਏ ਜੀ ਚਾਰ ਆਲੂ ਮੈਂ ਉਬਾਲ ਕੇ ਛਿੱਲ ਲਏ ਆ। ਹੱਥਾਂ ਦੇ ਨਾਲ ਇਹਨਾਂ ਨੂੰ ਆਪਾਂ ਇਦਾਂ ਮੈਸ਼ ਕਰ ਲੈਂਦੇ ਆ। ਕੱਦੂਕਸ ਨਹੀਂ ਆਪਾਂ ਕਰਨੇ, ਇਹ ਥੋੜੇ ਥੋੜੇ ਮਾੜੇ ਮਾੜੇ ਮੋਟੇ ਟੁਕੜੇ ਆਪਾਂ ਰੱਖਣੇ ਇਹਦੇ, ਜ਼ਿਆਦਾ ਨਹੀਂ ਇਹਨੂੰ ਮੈਸ਼ ਕਰਨਾ। ਤੇ ਇਦਾਂ ਹੱਥਾਂ ਦੇ ਨਾਲ ਇਹਨੂੰ ਮਸਲ ਲੈਂਦੇ ਆਲੂਆਂ ਨੂੰ। ਤੇ ਉਬਾਲ ਕੇ ਛਿੱਲ ਲਏ ਆਪਾਂ, ਠੰਡੇ ਕਰ ਲਏ ਆ। ਤੇ ਜਦੋਂ ਤੱਕ ਆਪਣਾ ਪਹਿਲਾਂ ਆਪਾਂ ਜਿਹੜਾ ਆ ਸੂਜੀ, ਚੌਲਾਂ ਦਾ ਆਟਾ, ਬੇਸਣ ਸਾਰੀਆਂ ਚੀਜ਼ਾਂ ਜਿਹੜੀਆਂ ਰਲਾ ਕੇ ਭੇਂ ਕੇ ਰੱਖਦੇ, ਉਨੀ ਦੇਰ ਵਿੱਚ ਫੁੱਲ ਜਾਊਗੀਆਂ। ਤੇ ਉਨੀ ਦੇਰ 'ਚ ਆਪਾਂ, ਜਿੰਨੀ ਦੇਰ ਉਹ ਫੁੱਲਣਾ ਉਨੀ ਦੇਰ 'ਚ ਆਪਾਂ ਇੱਧਰ ਆਪਾਂ ਇਹਦਾ ਮਸਾਲਾ ਤਿਆਰ ਕਰ ਲੈਣਾ। ਅਦਰਕ ਲਸਣ ਦਾ ਪੇਸਟ ਵੀ ਥੋੜ੍ਹਾ ਜਿਹਾ ਪਾਤਾ ਆ ਤੇ ਇਹਨੂੰ ਵੀ ਵਿੱਚ ਇਹਦੇ ਭੁੰਨ ਲੈਂਦੇ ਆ ਆਪਾਂ। ਤੇ ਇਹ ਤਾਂ ਆਪਾਂ ਨਾਰਮਲ ਜਿਹੜੀਆਂ ਚੀਜ਼ਾਂ ਆਪਾਂ ਪਾਉਂਦੇ ਆ, ਪਿਆਜ਼, ਮਿਰਚ, ਅਦਰਕ, ਲਸਣ ਜੋ ਵੀ ਹੈ ਆਪਾਂ ਪਾਉਂਦੇ, ਉਹੀ ਮਸਾਲਾ ਆਪਾਂ ਦੇਖੋ ਤਿਆਰ ਕੀਤਾ, ਕੋਈ ਵਾਧੂ ਚੀਜ਼ ਨਹੀਂ ਇਹ 'ਚ ਆਪਾਂ ਪਾਈ। ਤੇ ਹੁਣ ਇਹਦੇ ਵਿੱਚ ਆਪਾਂ ਜਿਹੜੇ ਥੋੜੇ ਜਿਹੇ ਮਸਾਲੇ ਪਾਉਣੇ, ਮੈਂ ਕਸੂਰੀ ਮੇਥੀ ਪਾਈ ਤੇ ਹਲਦੀ ਪਾਤੀ, ਨਮਕ ਪਾਤਾ ਟੇਸਟ ਅਨੁਸਾਰ, ਅਮਚੂਰ ਪਾਤਾ ਥੋੜਾ ਜਿਹਾ।
ਤੇ ਇਹਦੇ ਨਾਲ ਖਟਿਆਈ ਜਿਹੀ ਜਿਹੜੀ ਸੋਹਣੀ ਖੱਟਾ ਜਿਹਾ ਬਣ ਜਾਂਦਾ ਆ। ਤੇ ਥੋੜਾ ਜਿਹਾ ਆਪਾਂ ਪਾਇਆ, ਜ਼ਿਆਦਾ ਨਹੀਂ ਪਾਇਆ। ਜੇ ਟਮਾਟਰ ਪਾਉਣਾ ਤਾਂ ਉਹ ਵੀ ਪਾ ਸਕਦੇ ਆ, ਪਰ ਟਮਾਟਰ ਇਹ 'ਚ ਨਹੀਂ ਪਾਉਂਦੇ ਆਪਾਂ, ਪਾਇਆ ਨਹੀਂਗਾ। ਤੇ ਮਿਕਸ ਕਰਤੇ ਆ ਮਸਾਲੇ। ਦੇਖੋ, ਕੋਈ ਜ਼ਿਆਦਾ ਮਸਾਲੇ ਨਹੀਂ ਆਪਾਂ ਪਾਏ ਹੈਗੇ। ਤੇ ਇਹਨੂੰ ਆਪਾਂ ਰਲਾ ਕੇ ਸਵਾਰ ਕੇ ਫਿਰ ਆਪਾਂ ਇਹਦੇ ਵਿੱਚ ਜਿਹੜੇ ਆਲੂ ਮੈਸ਼ ਕੀਤੇ ਹੋ ਨਾ, ਉਹ ਪਾ ਕੇ ਤੇ ਇਹਨਾਂ ਨੂੰ ਫਿਰ ਕਰਨਾ ਸਵਾਰ ਕੇ ਮਿਕਸ, ਜਿਹੜਾ ਲੂਣ ਮਿਰਚ ਮਸਾਲਾ ਸਾਰਾ ਇੱਕ ਜਗ੍ਹਾ ਰਲ ਜਵੇ, ਮਿਕਸ ਹੋ ਜਵੇ ਸਾਰਾ ਹੀ। ਤੇ ਇਹ ਹੋ ਗਿਆ ਜੀ ਆਪਣਾ ਜਿਹੜਾ ਆ ਡੋਸੇ ਦਾ ਮਸਾਲਾ ਤਿਆਰ। ਦੇਖੋ, ਐਦਾਂ ਸਵਾਰ ਕੇ ਰਲਾ ਲੈਣਾ ਆ। ਵੀਡੀਓ ਇਹਦਾ ਪ੍ਰੋਸੈਸ ਲੰਬਾ ਹੁੰਦਾ, ਇਸ ਕਰਕੇ ਵੀਡੀਓ ਜ਼ਿਆਦਾ ਲੰਬੀ ਹੋ ਜਾਂਦੀ ਆ, ਤੇ ਤਾਂ ਕਰਕੇ ਮੈਂ ਜਿਹੜੀ ਆ ਵਿੱਚੋਂ ਵਿੱਚੋਂ ਕੱਟ ਦਿੱਤੀ ਆ। ਤੇ ਲਓ ਜੀ, ਆਪਣਾ ਜਿਹੜਾ ਮਸਾਲਾ ਇਹਦਾ ਹੋ ਗਿਆ ਤਿਆਰ, ਇਹਨੂੰ ਸਾਈਡ ਕਰ ਦਿੰਨੇ ਆ। ਤੇ ਹੁਣ ਆਪਾਂ ਦੇਖ ਲੈਂਦੇ ਆ ਜਿਹੜਾ ਆਪਾਂ ਬੈਟਰ ਤਿਆਰ ਕੀਤਾ ਇਹਦਾ। ਤੇ ਇਹ ਲਿਆ ਮਿੱਠਾ ਸੋਡਾ, ਖਾਣ ਵਾਲਾ ਸੋਡਾ ਜਿਹੜਾ, ਮਾੜਾ ਜਿਹਾ ਇਹਦੇ ਉੱਤੇ ਪਾਣੀ ਪਾ ਕੇ ਤੇ ਫਿਰ ਇਹਨੂੰ ਸਵਾਰ ਕੇ, ਜਿਹੜਾ ਪਾਣੀ ਹੁਣ ਆਪਾਂ ਜ਼ਿਆਦਾ ਨਹੀਂ ਪਾਉਣਾ, ਜਿੱਦਾਂ ਦੀ ਜ਼ਰੂਰਤ ਆ ਉਦਾਂ ਦਾ ਇਹ ਡੋਸੇ ਵਾਸਤੇ ਜਿੱਦਾਂ ਦਾ ਚਾਹੀਦਾ ਉਦਾਂ ਦਾ ਆਪਣਾ ਇਹ ਜਿਹੜਾ ਆ ਘੋਲ ਤਿਆਰ ਹੋ ਚੁੱਕਾ ਆ। ਜ਼ਿਆਦਾ ਪਾਣੀ ਨਹੀਂ ਹੁਣ ਪਾਉਣਾ ਇਹ 'ਚ। ਤੇ ਹੁਣ ਇਹਨੂੰ ਸਵਾਰ ਕੇ ਆਪਾਂ ਮਿਕਸ ਕਰ ਲੈਂਦੇ ਆ, ਕਿਉਂਕਿ ਆਪਾਂ ਖਾਣ ਵਾਲਾ ਸੋਡਾ ਇਹ 'ਚ ਪਾਇਆ। ਤੇ ਹੁਣ ਇਹਨੂੰ ਐਦਾਂ ਸਵਾਰ ਕੇ ਮਿਕਸ ਕਰਦੇ, ਫਲਫੀ ਬਣ ਜਾਵੇ, ਤੇ ਫਿਰ ਆਪਾਂ ਜਿਹੜਾ ਆ ਕਰਦੇ ਆ ਜੀ ਤਿਆਰ ਡੋਸਾ। ਤੇ ਤਵਾ ਜਿਹੜਾ ਆਪਾਂ ਨੂੰ ਨਾਨ ਸਟਿਕ ਲੈਣਾ ਪੈਣਾ ਹੈ। ਨਾਨ ਸਟਿਕ ਤਵੇ ਤੇ ਇਹ ਜਿਹੜਾ ਬਣਨਾ ਆ, ਦੂਜੇ ਤਵੇ ਤੇ ਚਿੰਬੜੀ ਜਾਊਗਾ, ਜਾਂ ਫਿਰ ਉਹਨੂੰ ਪਹਿਲਾਂ ਤੇਲ ਲਾ ਕੇ ਚੰਗੀ ਤਰ੍ਹਾਂ ਉਹਨੂੰ ਚਿਕਣਾ ਜਿਹਾ ਕਰਨਾ ਪੈਣਾ ਆ। ਤੇ ਲੋਹੇ ਦੇ ਤਵੇ ਨੂੰ, ਨਾਨ ਸਟਿਕ ਤਵੇ ਤੇ ਵਧੀਆ ਬਣ ਜਾਂਦਾ ਹੈ। ਤੇ ਲਓ, ਇੱਦਾਂ ਆਪਾਂ ਸਵਾਰ ਕੇ ਜਿਹੜਾ ਹੁਣ ਇਹਨੂੰ ਮਿਕਸ ਕਰ ਲਿਆ ਆ। ਫਿਰ ਆਪਾਂ ਕਰਦੇ ਤਵਾ ਤਿਆਰ। ਤਵਾ ਆਪਾਂ ਗਰਮ ਰੱਖਿਆ ਆ। ਜਿਹੜਾ ਮੇਨ ਕੰਮ ਹੈਗਾ ਇਹਦਾ, ਇੱਕ ਤਾਂ ਇਹਨੂੰ ਜਿਹੜਾ ਆਪਾਂ ਘੋਲ ਤਿਆਰ ਕਰਨਾ ਆ, ਤੇ ਐਦਾਂ ਦਾ ਹੋਣਾ ਚਾਹੀਦਾ ਹੈ, ਦੇਖੋ, ਨਾ ਬਹੁਤਾ ਪਤਲਾ ਨਾ ਬਹੁਤਾ ਸਖਤ। ਤੇ ਦੂਜਾ ਜਿਹੜਾ ਆਪਾਂ ਤਵੇ ਨੂੰ ਪਹਿਲਾਂ ਚੰਗੀ ਤਰ੍ਹਾਂ ਗਰਮ ਕਰ ਲੈਣਾ ਆ, ਫੇਰ ਫਲੇਮ ਨੂੰ ਆਪਾਂ ਘੱਟ ਕਰ ਲੈਣਾ। ਪਹਿਲਾਂ ਸਵਾਰ ਕੇ ਤਵਾ ਆਪਾਂ ਗਰਮ ਕਰ ਲਿਆ ਤੇ ਹੁਣ ਇਹਨੂੰ ਨਾਰਮਲ ਜਿਹੜਾ ਕਰਦੇ ਆ, ਪਾਣੀ ਇਹਨੂੰ ਆਪਾਂ ਪਾਇਆ ਹੱਥ ਨਾਲ ਤੇ ਸਾਫ਼ ਕੱਪੜੇ ਦੇ ਨਾਲ ਇਹਨੂੰ ਚੰਗੀ ਤਰ੍ਹਾਂ ਪਾਣੀ ਨੂੰ ਸਾਫ਼ ਕਰ ਦੇਣਾ, ਤਵੇ ਨੂੰ ਐ ਸਾਫ਼ ਕਰ ਦੇਣਾ। ਤੇ ਤਵਾ ਆਪਣਾ ਸਹੀ ਗਰਮ ਆ। ਪਹਿਲਾਂ ਆਪਾਂ ਫੁੱਲ ਗਰਮ ਕੀਤਾ, ਫਿਰ ਆਪਾਂ ਮੀਡੀਅਮ ਸੇਕ ਕਰਕੇ ਤੇ ਪਾਣੀ ਦੇ ਨਾਲ ਇਹਨੂੰ ਥੋੜ੍ਹਾ ਜਿਹਾ ਠੰਡਾ ਕਰ ਲਿਆ ਤੇ ਸਾਫ਼ ਕਰ ਲਿਆ ਕੱਪੜੇ ਨਾਲ। ਤੇ ਦੇਖੋ, ਪਹਿਲਾਂ ਮੈਂ ਕੌਲੀ ਦੇ ਨਾਲ ਇੱਦਾਂ ਬਣਾਉਂਗੀ, ਫਿਰ ਮੈਂ ਜਿਹੜਾ ਕੜਛੀ ਦੇ ਨਾਲ ਬਣਾਉਂਗੀ। ਜਿੱਦਾਂ ਤੁਹਾਨੂੰ ਵਧੀਆ ਲੱਗਦਾ, ਆਸਾਨ ਲੱਗਦਾ, ਤੁਸੀਂ ਉੱਦਾਂ ਤਿਆਰ ਕਰ ਸਕਦੇ ਆ। ਤੇ ਬਸ ਦੇਖੋ, ਇੱਦਾਂ ਮੈਂ ਅੱਧੀ ਕੁ ਕੌਲੀ ਪਾ ਕੇ ਤੇ ਇਹਨੂੰ ਇੱਦਾਂ ਫੈਲਾ ਦਿੱਤਾ ਆ। ਠੀਕ ਆ ਜੀ। ਅਗਰ ਕੋਈ ਇੱਦਾਂ ਮਾੜਾ ਮੋਟਾ ਵਿੱਚ ਟੁੱਟ ਵੀ ਗਿਆ, ਕੋਈ ਇਹਦਾ ਨੁਕਸਾਨ ਨਹੀਂਗਾ, ਤੇ ਆਪਣੇ ਆਪ ਇਹਨੇ ਜਿਹੜਾ ਪਲਟ ਹੋ ਜਾਣਾ ਬਹੁਤ ਸੌਖੇ ਤਰੀਕੇ ਨਾਲ। ਉੱਪਰ ਆਪਾਂ ਲਾਤਾ ਥੋੜ੍ਹਾ ਥੋੜ੍ਹਾ ਤੇਲ ਤੇ ਹੁਣ ਇਹਨੂੰ ਸੇਕ ਲੱਗਣ ਦਿੰਦੇ। ਹੁਣ ਆਪਾਂ ਸੇਕ ਜਿਹੜਾ ਘੱਟ ਰੱਖਿਆ ਆ, ਤਾਂ ਹੀ ਇਹ ਚੰਗੀ ਤਰ੍ਹਾਂ ਪੱਕੂਗਾ। ਤੇ ਪਹਿਲਾਂ ਆਪਾਂ ਤਵਾ ਚੰਗੀ ਤਰ੍ਹਾਂ ਗਰਮ ਕਰ ਲਿਆ ਸੀ ਤੇ ਹੁਣ ਇਹਨੂੰ ਆਪਾਂ ਹੌਲੀ ਹੌਲੀ ਜਿਹੜਾ ਇੱਦਾਂ ਛੁਡਾ ਲੈਂਦੇ ਤਵੇ ਦੇ ਨਾਲੋਂ।
ਸਾਰੇ ਪਾਸਿਆਂ ਤੋਂ, ਤੇ ਆਸਾਨੀ ਦੇ ਨਾਲ ਇਹ ਨਿਕਲ ਜਾਂਦਾ ਇਹ। ਤੇ ਮੇਰਾ ਜਿਹੜਾ ਤਵਾ ਆ ਥੋੜ੍ਹਾ ਜਿਹਾ ਇਹ ਖਰਾਬ ਹੋਇਆ, ਤੇ ਇਸ ਕਰਕੇ ਜਿਹੜਾ ਥੋੜ੍ਹਾ ਜਿਹਾ ਚਿਪਕਦਾ ਨਾਲ ਇਹਦੇ। ਤੇ ਹੁਣ ਜਿਹੜਾ ਆਪਾਂ ਇਹਦਾ ਮਸਾਲਾ ਤਿਆਰ ਕੀਤਾ ਆ, ਇਹਦੇ ਅੱਧੀ ਸਾਈਡ ਤੇ ਆਪਾਂ ਮਸਾਲਾ ਜਿਹੜਾ ਰੱਖਣਾ ਆ ਚੰਗੀ ਤਰ੍ਹਾਂ। ਤੇ ਆਪਣਾ ਜਿਹੜਾ ਮਸਾਲਾ ਡੋਸਾ ਦੇਖੋ ਬਣ ਕੇ ਕਿੰਨੇ ਸੌਖੇ ਤਰੀਕੇ ਦੇ ਨਾਲ ਤਿਆਰ ਹੋ ਗਿਆ ਹੈ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਹੈ ਤਾਂ ਵੀਡੀਓ ਨੂੰ ਹਰ ਵਾਰ ਦੀ ਤਰ੍ਹਾਂ ਲਾਈਕ ਕਰਿਆ ਕਰੋ ਜੀ, ਸ਼ੇਅਰ ਕਰਿਆ ਕਰੋ, ਕਮੈਂਟ ਕਰਕੇ ਦੱਸਿਆ ਕਰੋ, ਸਪੋਰਟ ਕਰਿਆ ਕਰੋ ਜੀ ਮੇਰੇ ਚੈਨਲ ਨੂੰ। ਨਵੇਂ ਵੀ ਉੱਪਰ ਜਿਹੜੇ ਜੁੜਦੇ ਚੈਨਲ ਨੂੰ ਸਬਸਕ੍ਰਾਈਬ ਕਰੋ ਜੀ। ਦੇਖੋ ਆਪਾਂ ਫੋਲਡ ਕਰ ਲਿਆ ਸੀ ਅੱਧਾ ਪਾਸਾ, ਤੇ ਹੁਣ ਇਹਨੂੰ ਦਬਾ ਕੇ ਦੂਜੇ ਪਾਸੇ ਤੋਂ ਥੋੜ੍ਹਾ ਜਿਹਾ ਇੱਦਾਂ ਸੇਕ ਲਵਾ ਲੈਂਦੇ ਆ। ਤੇ ਆਪਣਾ ਮਸਾਲਾ ਡੋਸਾ ਦੇਖੋ ਕਿੰਨੇ ਸੌਖੇ ਤਰੀਕੇ ਨਾਲ ਕਿੰਨਾ ਵਧੀਆ ਕ੍ਰਿਸਪੀ ਬਣ ਕੇ ਤਿਆਰ ਹੋ ਗਿਆ। ਜਿੱਦਾਂ ਦਾ ਆਪਾਂ ਜਾ ਕੇ ਹੋਟਲ ਦੇ ਵਿੱਚ, ਰੈਸਟੋਰੈਂਟ ਵਿੱਚ ਖਾਂਦੇ ਆ ਨਾ, ਉਹ ਆਪਾਂ ਘਰੇ ਬਣਾ ਕੇ ਤਿਆਰ ਕਰ ਸਕਦੇ ਹਾਂ। ਠੀਕ ਆ ਜੀ। ਦੇਖੋ ਬਾਕੀ ਵੀ ਸਾਰੇ ਆਪਾਂ ਇੱਦਾਂ ਹੀ ਬਣਾ ਲੈਣੇ ਆ। ਹਰ ਵਾਰ ਤਵਾ ਜਿਹੜਾ ਆ ਪਾਣੀ ਪਾ ਕੇ ਸਾਫ਼ ਕਰਨਾ ਕੱਪੜੇ ਨਾਲ। ਜਦੋਂ ਵੀ ਆਪਾਂ ਲਾ ਲਿਆ ਨਾ ਡੋਸਾ ਤਿਆਰ ਕਰਕੇ, ਤੇ ਤਵੇ ਨੂੰ ਐਨ ਚੰਗੀ ਤਰ੍ਹਾਂ ਇੱਦਾਂ ਹਰ ਵਾਰੀ ਸਾਫ਼ ਕਰਨਾ ਪਾਣੀ ਪਾ ਕੇ। ਤੇ ਸੇਕ ਜਿਹੜਾ ਸਹੀ ਹੋਣਾ ਚਾਹੀਦਾ ਆ, ਤਾਂ ਹੀ ਆਪਣਾ ਡੋਸਾ ਜਿਹੜਾ ਬਣ ਕੇ ਤਿਆਰ ਹੁੰਦਾ। ਤੇ ਇਹ ਮੈਂ ਕੜਛੀ ਨਾਲ ਫੈਲਾ ਕੇ ਦਿਖਾ ਦਿੰਦੀ ਤੁਹਾਨੂੰ ਇੱਕ ਵਾਰੀ। ਦੇਖੋ ਇੱਕ ਕੜਛੀ ਹਲਕੀ ਜਿਹੀ ਆਪਾਂ ਲਈ ਆ, ਤੇ ਕੜਛੀ ਬਸ ਆਪਾਂ ਇੱਦਾਂ ਸਾਰੇ ਪਾਸੇ ਫੇਰ ਦੇਣੀ ਆ। ਉਸੇ ਤਰ੍ਹਾਂ ਇਹਨੂੰ ਸੇਕ ਲੱਗਦਾ ਆ ਤੇ ਇਹਦੇ ਵਿੱਚ ਮਸਾਲਾ ਰੱਖ ਕੇ ਤੇ ਇਹਨੂੰ ਆਪਾਂ ਫੋਲਡ ਕਰਕੇ ਲਾ ਲੈਣਾ। ਠੀਕ ਹੈ ਜੀ। ਦੇਖੋ ਕਿੰਨਾ ਸੋਹਣਾ ਆਪਣਾ ਡੋਸਾ ਜਿਹੜਾ ਬਣਿਆ। ਤੇ ਉੱਪਰ ਆਪਾਂ ਲਾਤਾ ਇਹਦੇ ਤੇਲ ਥੋੜ੍ਹਾ ਥੋੜ੍ਹਾ ਉਸੇ ਤਰ੍ਹਾਂ। ਤੇ ਇਹ ਹੈਗਾ ਜੀ ਲਾਸਟ ਵਾਲਾ, ਉਹਨੂੰ ਵੀ ਆਪਾਂ ਉੱਦਾਂ ਲਾ ਲਿਆ ਸੀ, ਇਹ ਲਾਸਟ ਵਾਲਾ ਆ ਤੇ ਥੋੜ੍ਹਾ ਜਿਹਾ ਜ਼ਿਆਦਾ ਸੀ, ਵੱਡਾ ਕਰ ਲਿਆ ਆਪਾਂ। ਤੇ ਇਹਨੂੰ ਵੀ ਆਪਾਂ ਥੋੜ੍ਹਾ ਜਿਹਾ ਦੇਖੋ ਹਿਲਾ ਲਿਆ, ਪਹਿਲਾਂ ਤੇਲ ਲਾਤਾ ਸੀ ਮੈਂ। ਤੇ ਹੁਣ ਇਹ 'ਚ ਰੱਖਦੇ ਆ ਮਸਾਲਾ। ਮਸਾਲੇ ਨੂੰ ਉਸੇ ਤਰ੍ਹਾਂ ਅੱਧੀ ਸਾਈਡ ਤੇ ਪਾ ਕੇ ਤੇ ਫੈਲਾ ਦਿੰਨੇ ਆ, ਤੇ ਫਿਰ ਇਹਨੂੰ ਕਰ ਲੈਂਦੇ ਆ ਜੀ ਫੋਲਡ। ਤੇ ਆਪਣੇ ਡੋਸੇ ਜਿਹੜੇ ਇੰਨੇ ਬੈਟਰ ਦੇ ਜਿਹੜੇ ਡੋਸੇ ਆਪਣੇ ਪੰਜ ਬਣ ਕੇ ਤਿਆਰ ਹੋ ਗਏ ਜੀ, ਬਹੁਤ ਹੀ ਵਧੀਆ, ਬਹੁਤ ਹੀ ਕ੍ਰਿਸਪੀ, ਟੇਸਟੀ। ਤੇ ਘਰੇ ਬਣਾ ਕੇ ਖਾਇਆ ਕਰੋ ਜੀ। ਮੇਰੀ ਵੀਡੀਓ ਚੰਗੀ ਲੱਗਦੀ ਹੁੰਦੀ ਆ ਤਾਂ ਮੇਰੇ ਚੈਨਲ ਨੂੰ ਸਪੋਰਟ ਕਰ ਦਿਆ ਕਰੋ ਜੀ। ਤੁਹਾਡੀ ਸਪੋਰਟ ਦੇ ਨਾਲ ਹੀ ਚੈਨਲ ਨੇ ਅੱਗੇ ਵਧਣਾ ਆ। ਲਓ ਜੀ, ਲਾਸਟ ਵਾਲਾ ਡੋਸਾ ਵੀ ਆਪਣਾ ਤਿਆਰ ਹੋ ਗਿਆ। ਤੇ ਸਾਰੇ ਹੀ ਆਪਾਂ ਜਿਹੜੇ ਆ ਪੰਜ ਪੀਸ ਮਸਾਲਾ ਡੋਸਾ ਆਪਾਂ ਬਣਾ ਕੇ ਤਿਆਰ ਕਰ ਲਿਆ ਇੱਦਾਂ ਸੌਖੇ ਤਰੀਕੇ ਨਾਲ, ਥੋੜ੍ਹੇ ਜਿਹੇ ਸਮਾਨ ਦੇ ਨਾਲ ਹੀ। ਤੇ ਲਓ ਜੀ, ਦੋਨਾਂ ਪਾਸੇ ਤੋਂ ਆਪਾਂ ਥੋੜ੍ਹਾ ਥੋੜ੍ਹਾ ਸੇਕ ਇੱਦਾਂ ਲਵਾ ਲੈਣਾ ਇਹਨੂੰ। ਬਹੁਤ ਵਧੀਆ, ਬਹੁਤ ਕ੍ਰਿਸਪੀ ਬਣ ਕੇ ਤਿਆਰ ਹੋਏ ਆ। ਜ਼ਰੂਰ ਬਣਾਓ ਤੇ ਖਾਓ ਜੀ, ਤੇ ਕਮੈਂਟ ਕਰਕੇ ਮੈਨੂੰ ਦੱਸਿਆ ਕਰੋ। ਵੀਡੀਓ ਮੇਰੀ ਚੰਗੀ ਲੱਗਦੀ ਹੁੰਦੀ ਆ ਤਾਂ ਮੈਨੂੰ ਕਮੈਂਟ ਜ਼ਰੂਰ ਕਰ ਦਿਆ ਕਰੋ ਜੀ। ਦੇਖੋ ਕਿੰਨੇ ਸੋਹਣੇ ਆਪਣੇ ਮਸਾਲੇ ਡੋਸੇ ਬਣ ਕੇ ਤਿਆਰ ਹੋ ਗਏ ਆ। ਦੇਖ ਸਕਦੇ ਤੁਸੀਂ ਸਾਰੇ ਬਹੁਤੇ ਸੋਹਣੇ ਉੱਪਰੋਂ ਕ੍ਰਿਸਪੀ ਆ ਤੇ ਤਿਆਰ ਵਾ ਜੀ। ਬਣਾਓ ਤੇ ਖਾਓ ਜੀ। ਵੀਡੀਓ ਦੇਖਣ ਲਈ ਧੰਨਵਾਦ ਜੀ। ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ। ਸਪੋਰਟ ਕਰੋ ਜੀ ਮੇਰੇ ਚੈਨਲ ਨੂੰ।